ਜਸਵੰਤ ਜਬਰ ਜੀ, ਪ੍ਰਧਾਨਗੀ ਮੰਡਲ 'ਚ ਬੈਠੇ ਬਾਕੀ ਸ਼ਖਸੀਅਤਾਂ ਸਾਹਮਣੇ ਬੈਠੀਆਂ, ਉਸ ਤੋਂ ਵੀ ਵੱਧ ਉਮਰ ਵਾਲੇ, ਅਕਲ ਵਾਲੇ, ਗਿਆਨ ਵਾਲੇ ਤੇ ਇਹ ਸਾਰੇ ਸ਼ਬਦ ਸੰਸਾਰ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਇੱਕ ਵਾਰ ਮੈਂ ਸਮਝਦਾ ਕਿ ਸਤਦੀਪ ਦੇ ਇਸ ਦਿਨ ਦੇ ਲਈ ਕਿ ਉਸ ਨੇ ਨਵੀਂ ਕਿਤਾਬ ਲਿਖੀ ਹੈ, ਮੁਬਾਰਕਬਾਦ ਪੇਸ਼ ਕਰਦਾ। ਮੁਬਾਰਕਬਾਦ ਪੇਸ਼ ਕਰਨ ਤੋਂ ਬਾਅਦ ਮੈਂ ਦੋ ਚਾਰ ਗੱਲਾਂ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤਾਂ ਇਹ ਮੈਨੂੰ ਬੜੀ ਖੁਸ਼ੀ ਹੈਗੀ ਆ ਕਿ ਬਹੁਤ ਸਾਰੇ ਵਿਅਕਤੀ ਹੁੰਦੇ ਆ, ਬਹੁਤ ਸਾਰੀਆਂ ਸੰਸਥਾਵਾਂ ਹੁੰਦੀਆਂ, ਕੁਝ ਸੰਸਥਾਵਾਂ ਤੇ ਲੋਕ ਮਾਣ ਕਰਦੇ ਆ ਕਿ ਅਸੀਂ ਉਸ ਸੰਸਥਾ ਤੋਂ ਪੜ੍ਹੇ, ਪਰ ਕੁਝ ਸੰਸਥਾਵਾਂ ਅਜਿਹੀਆਂ ਹੁੰਦੀਆਂ ਕਿ ਉਹਨਾਂ ਨੂੰ ਵੀ ਕੁਝ ਵਿਅਕਤੀਆਂ ਦੀ ਭਾਲ ਹੁੰਦੀ ਆ ਕਿ ਜਿਨ੍ਹਾਂ ਤੇ ਉਹ ਮਾਣ ਕਰ ਸਕਣ। ਤਾਂ ਪੰਜਾਬੀ ਵਿਭਾਗ ਇਸ ਗੱਲ ਦੀ ਝਾਕ 'ਚ, ਇਸ ਗੱਲ ਦੀ ਆਸ 'ਚ ਰਹਿੰਦਾ ਕਿ ਸਾਡਾ ਕੋਈ ਵਿਦਿਆਰਥੀ ਕਿਤੇ ਕੋਈ ਪ੍ਰਾਪਤੀ ਕਰੇ, ਕਿਸੇ ਵੱਖਰੇ ਰਾਹ ਤੇ ਤੁਰੇ। ਤਾਂ ਉਹਨਾਂ ਦੇ ਪਿਤਾ ਚਰਨ ਗਿੱਲ ਨੇ ਵੀ ਇਹ ਕੋਸ਼ਿਸ਼ ਕਰੀ ਸੀ ਵੱਖਰੇ ਰਾਹ ਤੇ ਤੁਰਨ ਦੀ, ਤੇ ਉਹਨਾਂ ਦੇ ਬੇਟੇ ਨੇ ਵੀ ਕਰੀ। ਮੈਂ ਦੋਵਾਂ ਪਿਓ ਪੁੱਤਾਂ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਪੰਜਾਬੀ ਵਿਭਾਗ ਦੀ ਉਹ ਪਿਓ ਪੁੱਤ ਦੀ ਜੋੜੀ ਆ ਕਿ ਦੋਵੇਂ ਪੰਜਾਬੀ ਵਿਭਾਗ ਦੇ ਵਿਦਿਆਰਥੀ ਰਹੇ। ਆਮ ਕਰਕੇ ਇਹ ਕਿ ਪੰਜਾਬੀ ਦੇ ਵਿੱਚ ਠੀਕ ਆ ਰੁਜ਼ਗਾਰ ਮਿਲ ਜਾਂਦਾ, ਪਰ ਓਨਾ ਰੁਜ਼ਗਾਰ ਨਹੀਂ, ਤੇ ਬਹੁਤ ਸਾਰੇ ਜਿਹੜੇ ਪੰਜਾਬੀ ਦੇ ਪੜ੍ਹਨ ਵਾਲੇ ਹੁੰਦੇ ਆ, ਉਹਨਾਂ ਨੂੰ ਖੁਦ ਨੂੰ ਜੇ ਕੋਈ ਚੰਗਾ ਰੁਜ਼ਗਾਰ ਨਾ ਮਿਲੇ ਜਾਂ ਜ਼ਿੰਦਗੀ ਦੇ ਉਹ ਰਾਹ ਤੇ ਨਾ ਚੱਲਣ, ਤਾਂ ਉਹ ਅਕਸਰ ਕਹਿ ਦਿੰਦੇ ਹੁੰਦੇ ਆ ਕਿ ਹੋਰ ਕੁਝ ਮਰਜ਼ੀ ਪੜ੍ਹ ਲਈਂ ਪਰ ਪੰਜਾਬੀ ਨਾ ਪੜ੍ਹੀਂ। ਪਰ ਚਰਨ ਗਿੱਲ ਉਹ ਆ ਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵੀ ਦਿੱਤੀ ਤੇ ਮੁੜ ਕੇ ਬੇਟੇ ਨੂੰ ਵੀ ਪੰਜਾਬੀ ਵਿਭਾਗ ਦੇ ਵਿੱਚ ਭੇਜਿਆ। ਅਸੀਂ ਪੰਜਾਬੀ ਵਿਭਾਗ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਕ ਤਰ੍ਹਾਂ। ਜਿਸ ਵਿਸ਼ੇ ਨਾਲ ਇਹ ਜੁੜੇ ਜਾਂ ਜਿਸ ਖੇਤਰ ਦੇ ਵਿੱਚ ਕੰਮ ਕੀਤਾ, ਕਿ ਪੰਜਾਬੀਆਂ ਦੇ ਬਾਰੇ ਆਮ ਕਰਕੇ ਮਸ਼ਹੂਰ ਹੈ ਕਿ ਨਾਵਲ ਕਹਾਣੀਆਂ ਲਿਖ ਲੈਂਦੇ ਨੇ, ਕਵਿਤਾਵਾਂ ਲਿਖ ਲੈਂਦੇ ਨੇ, ਪਰ ਗਿਆਨ ਦੇ ਖੇਤਰ ਦੇ ਵਿੱਚ ਬਹੁਤ ਘੱਟ ਜਾਂਦੇ ਨੇ ਜਾਂ ਗਿਆਨ ਦੇ ਖੇਤਰ ਦੇ ਵਿੱਚ ਪਿੱਛੇ ਰਹਿ ਜਾਂਦੇ ਨੇ, ਖਾਸ ਕਰਕੇ ਲਿਖਣ ਦੇ ਮਾਮਲੇ ਦੇ ਵਿੱਚ। ਤਾਂ ਜਦੋਂ ਵਿਕੀਪੀਡੀਆ ਆਇਆ ਤਾਂ ਉਸ ਸਮੇਂ ਇਸ ਗੱਲ ਦੀ ਬਹੁਤ ਜ਼ਰੂਰਤ ਮਹਿਸੂਸ ਕੀਤੀ ਜਾਂਦੀ ਸੀ, ਲੋੜ ਮਹਿਸੂਸ ਕੀਤੀ ਜਾਂਦੀ ਸੀ ਕਿ ਇੱਕ ਕਲਿੱਕ ਤੇ ਅਸੀਂ ਦੁਨੀਆ ਭਰ ਦਾ ਗਿਆਨ ਅੰਗਰੇਜ਼ੀ 'ਚ ਲੈ ਸਕਦੇ ਹਾਂ, ਪੰਜਾਬੀ 'ਚ ਨਹੀਂ ਲੈ ਸਕਦੇ। ਪੰਜਾਬੀ ਦੇ ਵਿੱਚ ਵਿਕੀਪੀਡੀਆ ਸ਼ੁਰੂ ਹੋ ਗਿਆ, ਪਰ ਲੋੜ ਤਾਂ ਉੱਥੇ ਵਲੰਟੀਅਰਾਂ ਦੀ ਸੀ, ਲੋੜ ਤਾਂ ਉੱਥੇ ਕੰਮ ਕਰਨ ਵਾਲਿਆਂ ਦੀ ਸੀ। ਤਾਂ ਉਸ ਖੇਤਰ ਦੇ ਵਿੱਚ ਸਤਦੀਪ ਨੇ ਤੇ ਉਹਦੇ ਬਾਪ ਨੇ, ਮੈਂ ਇਹਨਾਂ ਨੂੰ ਇਹ ਕਹਿੰਦਾ ਕਿ ਇੱਕ ਪਿਓ ਪੁੱਤ ਦੀ ਜੋੜੀ ਹੈ, ਜਿੱਥੇ ਸਤਦੀਪ ਦਾ ਨਾਂ ਆਊਗਾ, ਬਾਪ ਦਾ ਜਿਹੜਾ ਪਹਿਲਾਂ ਆ ਹੀ ਜਾਣਾ।
ਤਾਂ ਉਹ ਮੈਂ ਕਹਿੰਦਾ ਕਿ ਉਹਨਾਂ ਨੇ ਜਿਹੜਾ ਕੰਮ ਕੀਤਾ, ਬੜਾ ਕਮਾਲ ਦਾ ਕੰਮ ਕੀਤਾ। ਤਾਂ ਉਸ ਦੇ ਜ਼ਰੀਏ ਵੀ ਤੇ ਕੁਝ ਉਹਦੇ ਮਨ ਦੇ ਵਿੱਚ ਖੁਦ ਦੀ ਵੀ ਇੱਛਾ ਹੋਊਗੀ ਕਿ ਉਸ ਨੂੰ ਇੱਕ ਹੋਰ ਭੁੱਸ ਪੈ ਗਿਆ, ਜਿਹੜਾ ਪੰਜਾਬੀਆਂ ਦੇ ਵਿੱਚ ਉਹ ਵੀ ਭੁੱਸ ਬਹੁਤ ਘੱਟ ਆ। ਉਹ ਹੈਗਾ ਕਿ ਦੁਨੀਆ ਦੇ ਦੇਸ਼ ਘੁੰਮਣ ਦਾ, ਦੁਨੀਆ ਦੇ ਦੇਸ਼ਾਂ ਦੇ ਵਿੱਚ ਤੁਰਨ ਫਿਰਨ ਦਾ। ਮੈਨੂੰ ਨਹੀਂ ਲੱਗਦਾ ਕਿ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਪੰਜਾਬੀ ਬਹੁਤ ਸਫ਼ਰ ਕਰਦੇ ਆ, ਬਹੁਤ ਦੂਰ ਗਏ ਆ, ਕਿਸੇ ਵਿਸ਼ੇਸ਼ ਕਮਾਈ ਤੋਂ ਬਗੈਰ ਮੈਨੂੰ ਲੱਗਦਾ ਕਿ ਬਾਬੇ ਨਾਨਕ ਤੋਂ ਬਾਅਦ ਸਾਡੇ ਬੰਦੇ ਬਹੁਤਾ ਦੂਰ ਕਿਤੇ ਜਾਂਦੇ ਨਹੀਂ। ਜਿੰਨੇ ਕੁ ਦੇਸ਼ਾਂ 'ਚ ਮੈਂ ਘੁੰਮਿਆ, ਉੱਥੇ ਜਾ ਕੇ ਜਦੇ ਕਦੇ ਪੰਜਾਬੀਆਂ ਨੂੰ ਪੁੱਛੀਏ ਤਾਂ ਹੈਰਾਨੀ ਵਾਲੀ ਗੱਲ ਆ ਕਿ ਬੰਦੇ ਆ ਜਿਹੜੇ ਵੈਨਕੂਵਰ ਗਏ, ਉੱਥੇ ਕੰਮ ਮਿਲ ਗਿਆ, ਸਾਰੀ ਉਮਰ ਵੈਨਕੂਵਰ ਹੀ ਬੈਠੇ ਰਹੇ। ਜੇ ਉਹਨਾਂ ਨੂੰ ਕਦੇ ਪੁੱਛੀਏ ਵੀ ਸੀਐਨ ਟਾਵਰ ਤੇ ਗਏ ਸੀ, ਕਹਿੰਦੇ ਇਹ ਕੀ ਹੁੰਦਾ ਤੇ ਕਿੱਥੇ ਹੁੰਦਾ? ਬੰਦੇ ਮਤਲਬ ਕਿ ਇੱਕ ਵਾਰ ਇੰਗਲੈਂਡ ਜਾ ਕੇ ਉੱਤਰ ਗਏ ਤੇ ਉਹ ਜੇ ਬਹਿ ਗਏ ਤਾਂ ਜਾ ਕੇ ਉਹ ਬਰਮਿੰਘਮ ਬਹਿ ਗਏ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਵੀ ਲੰਡਨ ਦੇ ਵਿੱਚ ਕੀ ਕੁਝ ਵੇਖਣ ਵਾਲਾ। ਤਾਂ ਇਹ ਇੱਕ ਸਾਡੀ ਆਦਤ ਹੈਗੀ ਆ ਪੰਜਾਬੀਆਂ ਦੀ ਕਿ ਅਸੀਂ ਕਮਾਈ ਲਈ ਕਿਤੇ ਜਾਂਦੇ ਹਾਂ, ਉੱਥੇ ਜਾ ਕੇ ਬਹਿ ਜਾਂਦੇ ਹਾਂ। ਪਰ ਸਤਦੀਪ ਆ ਜਿਹੜਾ, ਉਹ ਉਸ ਤਰ੍ਹਾਂ ਦੀ ਕਮਾਈ ਲਈ ਨਹੀਂ ਗਿਆ ਤੇ ਬਹੁਤ ਸਾਰੇ ਦੇਸ਼ ਘੁੰਮੇ ਤੇ ਦੇਸ਼ ਵੀ ਜਿਹੜਾ ਇਹ ਕਿਤਾਬ ਹੈਗੀ ਆ ਸਫਰਨਾਮਾ, ਉਹ ਇੱਕ ਉਸ ਧਰਤੀ ਦਾ ਕੀਤਾ ਕਿ ਜਿਸ ਧਰਤੀ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ। ਅਸੀਂ ਜ਼ਿਆਦਾ ਜਿਹੜਾ ਹੈਗਾ ਪੰਜਾਬੀ ਉੱਥੇ ਜਾਂਦੇ ਨਹੀਂ ਗੇ, ਕਿਉਂਕਿ ਪੰਜਾਬੀ ਤਾਂ ਜਾਂਦੇ ਆ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਜਾਂ ਅਮਰੀਕਾ ਤੇ ਜਾਂ ਕੈਨੇਡਾ, ਤੇ ਜਿਹੜਾ ਦੱਖਣੀ ਅਮਰੀਕਾ ਹੈਗਾ ਉਹਦੇ ਬਾਰੇ ਅਸੀਂ ਬਹੁਤਾ ਨਹੀਂ ਜਾਣਦੇ। ਬਸ ਸਾਹਿਤ ਵਾਲੇ ਬੰਦੇ ਇੰਨਾ ਕੁ ਜਾਣਦੇ ਆ ਕਿ ਉਹ ਪਾਬਲੋ ਨਰੂਦਾ ਉੱਥੋਂ ਦਾ ਸੀ, ਉਸ ਇਲਾਕੇ ਦਾ ਸੀ, ਤੇ ਜਾਂ ਵੱਧ ਤੋਂ ਵੱਧ ਇਹ ਜਾਣਦੇ ਆ ਕਿ ਜਿਹੜੇ ਕਾਮਰੇਡ ਵੀਰ ਆ ਕਿ ਬਈ ਉੱਥੇ ਸਾਡਾ ਇੱਕ ਚੀ ਗਵੇਰਾ ਹੋਇਆ ਸੀ ਤੇ ਫਿਦਲ ਕਾਸਤਰੋ ਹੋਇਆ ਸੀ। ਬਾਕੀ ਸਾਨੂੰ ਉਸ ਦੇਸ਼ ਦੇਸ਼ ਵਿੱਚ ਦਿਲਚਸਪੀ ਬਹੁਤ ਘੱਟ ਹੈ। ਇਸੇ ਤਰ੍ਹਾਂ ਹੀ ਭਾਸ਼ਾ ਦੇ ਮਾਮਲੇ 'ਚ ਅਸੀਂ ਭਾਸ਼ਾ ਸਿੱਖਦੇ ਹਾਂ ਕਿ ਪਹਿਲਾਂ ਤਾਂ ਸਾਨੂੰ ਰੂਸ ਵਾਲੇ ਰੂਸੀ ਸਿਖਾ ਲੈਂਦੇ ਸੀਗੇ ਜਦੋਂ ਉਹਨਾਂ ਦੇ ਹਾਲਾਤ ਸੁਖਾਵੇਂ ਸੀਗੇ, ਤੇ ਜਾਂ ਫਿਰ ਅਸੀਂ ਅੰਗਰੇਜ਼ੀ ਸਿੱਖਦੇ ਹਾਂ, ਹੋਰ ਭਾਸ਼ਾ ਵੱਲ ਅਸੀਂ ਬਹੁਤ ਘੱਟ ਜਾਂਦੇ ਹਾਂ। ਇਸ ਮਾਮਲੇ ਦੇ ਵਿੱਚ ਜਿਹੜੀ ਉਹਦੀ ਕੋਸ਼ਿਸ਼ ਸੀਗੀ, ਚਲੋ ਉਰਦੂ ਫਾਰਸੀ ਤਾਂ ਪਹਿਲਾਂ ਵੀ ਸਾਡੇ ਵਿਦਵਾਨ ਬਣਦੇ ਰਹੇ ਜਾਂ ਪੰਜਾਬੀ ਬੰਦੇ ਸਿੱਖਦੇ ਰਹੇ, ਚਾਹੇ ਬਲਵੰਤ ਸਿੰਘ ਹੋਵੇ, ਚਾਹੇ ਅਮਰਵੰਤ ਸਿੰਘ ਹੋਣ, ਚਾਹੇ ਹੋਰ ਬੰਦੇ ਹੋਣ, ਪਰ ਕਿਸੇ ਹੋਰ ਭਾਸ਼ਾ ਨੂੰ ਸਿੱਖਣਾ, ਖਾਸ ਕਰਕੇ ਜਿਹੜਾ ਸਪੇਨੀ ਨੂੰ ਸਿੱਖਣ ਦੀ ਕੋਸ਼ਿਸ਼ ਕਰਨੀ, ਮੈਨੂੰ ਨਹੀਂ ਪਤਾ ਕਿ ਸਪੇਨੀ ਕਿੰਨੀ ਕੁ ਉਹਨੇ ਸਿੱਖੀ, ਕਿੰਨੀ ਕੁ ਨਹੀਂ। ਜਿਹੜਾ ਸਫਰਨਾਮਾ ਉਹਦੇ ਵਿੱਚ ਤਾਂ ਇੱਕ ਕੋਸ਼ਿਸ਼ ਦਿਖਾਈ ਦੇ ਰਹੀ ਹੈ ਕਿ ਸਪੇਨੀ ਸਿੱਖ ਰਿਹਾ ਹੈ। ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਉਹਨੂੰ ਸ਼ਾਇਦ ਵੱਧ ਪਤਾ ਹੋਊਗਾ ਸਤਦੀਪ ਨੂੰ ਕਿ ਕਿੰਨੇ ਪੰਜਾਬੀ ਬੰਦੇ ਆ ਕਿ ਜਿਨ੍ਹਾਂ ਨੇ ਸਪੇਨੀ ਸਿੱਖੀ ਹੋਈ ਹੈ। ਅਨੁਵਾਦ ਦੇ ਮਾਮਲੇ ਦੇ ਵਿੱਚ ਬਹੁਤ ਵਾਰੀ ਮੈਨੂੰ ਇਸ ਚੀਜ਼ ਦੀ ਜ਼ਰੂਰਤ ਮਹਿਸੂਸ ਹੁੰਦੀ ਆ ਕਿ ਸਾਡੇ ਪੰਜਾਬੀ ਬਹੁਤ ਸਾਰੇ ਮੁਲਕਾਂ ਦੇ ਵਿੱਚ ਗਏ ਆ ਤੇ ਉੱਥੋਂ ਦੀ ਭਾਸ਼ਾ ਵੀ ਉਹ ਕਿਸੇ ਨਾ ਕਿਸੇ ਢੰਗ ਨਾਲ ਜਾਣਦੇ ਆ, ਕਿਉਂਕਿ ਜ਼ਿਆਦਾ ਲੋਕ ਜਦੋਂ ਸਾਡੇ ਕਿਤੇ ਜਾਂਦੇ ਆ ਤਾਂ ਆਮ ਕਰਕੇ ਉੱਥੇ ਫਸ ਜਾਂਦੇ ਆ, ਤੇ ਫਸ ਜਾਂਦੇ ਆ ਤੇ ਉਦੋਂ ਜੇਲ੍ਹ 'ਚ ਰਹਿਣਾ ਪੈਂਦਾ, ਤਾਂ ਉੱਥੇ ਫਿਰ ਉਹਨਾਂ ਨੂੰ ਮੁਸੀਬਤ ਦੇ ਵਿੱਚ ਕੋਈ ਹੋਰ ਭਾਸ਼ਾ ਸਿੱਖਣੀ ਪੈਂਦੀ ਆ ਤੇ ਉਹ ਸਿੱਖ ਲੈਂਦੇ ਆ। ਉਹਨਾਂ ਨੂੰ ਕਹੀਦਾ ਕਿ ਉਸ ਦੇਸ਼ ਦਾ ਕੋਈ ਸਾਹਿਤ ਅਨੁਵਾਦ।
ਕਰਦੇ ਹੋ, ਕੋਈ ਗੱਲ ਲਿਖਦੇ ਹੋ, ਉਹ ਕਹਿੰਦੇ ਇਸ ਤੋਂ ਉਨੀ ਕੀ ਉਹ ਭਾਸ਼ਾ ਸਿੱਖੀ ਸੀ ਜਿੰਨੀ ਕੁ ਨਾਲ ਇੱਕ ਵਾਰ ਅਸੀਂ ਉੱਥੋਂ ਛੁੱਟ ਜਾਈਏ। ਤਾਂ ਉਸ ਹਾਲਤ ਦੇ ਵਿੱਚ ਕੋਈ ਹੋਰ ਭਾਸ਼ਾ ਸਿੱਖਣੀ ਆਪਣੇ ਆਪ ਦੇ ਵਿੱਚ ਬਹੁਤ ਵਧੀਆ, ਕਿਉਂਕਿ ਸਾਹਿਤ ਦਾ ਵਿਦਿਆਰਥੀ ਰਿਹਾ ਤਾਂ ਭਾਵਾਂ ਇਸ ਕਿਤਾਬ ਨੂੰ ਅਸੀਂ ਇੱਕ ਵੱਡੇ ਹੈਡਿੰਗ ਦੇ ਵਿੱਚ ਰੱਖ ਲੈਂਦੇ ਹਾਂ ਕਿ ਸਫ਼ਰਨਾਮਾ ਹੈ। ਮੈਂ ਸਮਝਦਾ ਕਿ ਇਹ ਸਫ਼ਰਨਾਮੇ ਦੀਆਂ ਆਮ ਸੀਮਾਵਾਂ ਨੂੰ ਵੀ ਤੋੜਦੀ ਕਿਤਾਬ ਹੈ, ਕਿ ਇਹ ਸਫ਼ਰਨਾਮਾ ਵੀ ਹੈ, ਇਹ ਸਵੈ ਜੀਵਨੀ ਵੀ ਹੈ, ਇਹ ਬਚਪਨ ਦੀਆਂ ਯਾਦਾਂ ਵੀ ਹੈ। ਇਹ ਕਿਤੇ ਨਾ ਕਿਤੇ ਜਿਹਨੂੰ ਕਿਹਾ ਜਾ ਸਕਦਾ ਹੈ ਕਿ ਅਨੁਵਾਦ ਦੀਆਂ ਗੁੰਝਲਦਾਰ ਸਿਧਾਂਤਕ ਸਮੱਸਿਆਵਾਂ ਨੂੰ ਬਹੁਤ ਸੌਖੇ ਜਿਹੇ ਰੂਪ ਦੇ ਵਿੱਚ ਪੇਸ਼ ਕਰਦੀ ਹੈ, ਕਿ ਜਦੋਂ ਬੰਦਾ ਅਨੁਵਾਦ ਦੇ ਖੇਤਰ ਦੇ ਵਿੱਚ ਜਾਂਦਾ, ਉਤਰਦਾ ਤੇ ਕੀ ਕੀ ਉਹਨੂੰ ਸਮੱਸਿਆਵਾਂ ਆਉਂਦੀਆਂ ਨੇ ਜਾਂ ਕਿਸ ਕਿਸਮ ਦੀਆਂ ਗਲਤੀਆਂ, ਭੁਲੇਖੇ ਲੱਗਦੇ ਨੇ। ਤਾਂ ਸਿਧਾਂਤਕ ਗੱਲਾਂ ਜਿਹੜੀਆਂ ਉਹ ਬਹੁਤ ਪੜ੍ਹਾਈਆਂ ਜਾਂਦੀਆਂ ਕਿ ਅਨੁਵਾਦ ਦੇ ਵਿੱਚ ਕੀ ਕੀ ਸਮੱਸਿਆ ਆਉਂਦੀਆਂ, ਪਰ ਸਤਦੀਪ ਨੇ ਉਹ ਜਿਹਨੂੰ ਕਹਿ ਸਕਦੇ ਹਾਂ ਕਿ ਵਿਵਹਾਰ ਦੇ ਵਿੱਚ, ਪ੍ਰੈਕਟੀਕਲ 'ਚ ਕਿਵੇਂ ਸਮੱਸਿਆਵਾਂ ਆਉਂਦੀਆਂ, ਉਹਨਾਂ ਨੂੰ ਹੱਲ ਵੀ ਕੀਤਾ ਹੈ। ਤੇ ਮੈਂ ਸਮਝਦਾ ਕਿ ਇਹ ਜਿਹੜੀ ਕਿਤਾਬ ਹੈਗੀ ਆ, ਇਹ ਆਮ ਜਿਹੜੀਆਂ ਵਿਧਾਵਾਂ ਦੇ ਸਾਡੇ ਖਾਨੇ ਜਾਂ ਮਾਡਲ ਬਣੇ ਹੋਏ ਆ, ਉਹਨਾਂ ਤੋਂ ਪਾਰ ਜਾਂਦੀ ਹੈ। ਮੈਂ ਇਹ ਕਿਤਾਬ ਮੈਨੂੰ ਕੱਲ੍ਹ ਬਾਅਦ ਦੁਪਹਿਰ ਮਿਲੀ ਸੀ ਤੇ ਮੇਰੇ ਕੋਲ ਹੋਰ ਵੀ ਰੁਝੇਵੇਂ ਸੀਗੇ, ਮੈਂ ਦਿੱਲੀ ਕਿਸੇ ਸੈਮੀਨਾਰ ਦੇ ਵਿੱਚ ਜਾਣਾ ਸੀਗਾ ਪੇਪਰ ਪੜ੍ਹਨ। ਮੈਂ ਉਹ ਕਿਹਾ ਵੀ ਪੇਪਰ ਬਾਅਦ ਚ ਪੜ੍ਹੂੰਗਾ ਤੇ ਪਹਿਲਾਂ ਉਹਦੇ ਬਾਰੇ ਤਿਆਰੀ ਬਾਅਦ ਚ ਕਰੂੰ, ਪਹਿਲਾਂ ਕਿਤਾਬ ਪੜ੍ਹਨਾ। ਇੰਨੀ ਮੈਨੂੰ ਇੰਟਰਸਟਿੰਗ ਲੱਗੀ ਕਿ ਠੀਕ ਆ, ਮੇਰੀ ਪੜ੍ਹਨ ਦੀ ਸਪੀਡ ਵੀ ਕਾਫੀ ਹੈ, ਪਰ ਇਸ ਦੇ ਬਾਵਜੂਦ ਮੈਂ ਮਤਲਬ ਕਿ ਉਹ ਕੱਲ੍ਹ ਸ਼ਾਮ ਤੱਕ ਕਿਤਾਬ ਆ ਜਿਹੜੀ ਉਹ ਖਤਮ ਕਰ ਲਈ, ਕਿਉਂਕਿ ਉਹ ਦਿਲਚਸਪ ਇੰਨੀ ਆ, ਇੰਟਰਸਟਿੰਗ ਇੰਨੀ ਆ, ਉਹਦੇ ਵਿੱਚ ਯਾਦਾਂ ਇਸ ਤਰ੍ਹਾਂ ਦੀਆਂ, ਤੁਹਾਡੇ ਲਈ ਸਿੱਖਣ ਲਈ ਬਹੁਤ ਕੁਝ ਹੈਗਾ। ਤਾਂ ਸੱਚਮੁੱਚ ਹੀ ਇਸ ਕਿਤਾਬ ਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਸਮਝਦਾ ਕਿ ਅਜਿਹੀਆਂ ਕਿਤਾਬਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਂਦੀਆਂ ਰਹਿਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮੁਬਾਰਕਬਾਦ ਦਿੰਦਾ। ਮੇਰਾ ਖਿਆਲ ਹਾਲ ਭਰ ਗਿਆ, ਕਿਤੇ ਮੇਰੀ ਕੁਰਸੀ ਨਾ ਉੱਥੇ ਖਤਮ ਹੋ ਜੇ, ਇਸ ਕਰਕੇ ਮੈਂ ਹੁਣ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ। ਮਿਹਰਬਾਨੀ।